ਜਿਹੜੇ ਅਵਾਰਾ ਪਸ਼ੂ ਜਾਂ ਅ, ਅਵਾਰਾ ਡੌਗ ਨੇ, ਉਹਨਾਂ ਦੇ ਗਲਾਂ ਵਿੱਚ Reflector ਪਾ ਕੇ ਕਿ ਰਾਤ ਦੇ ਟਾਈਮ ਜਿਹੜੇ ਜਗਦੇ ਆ ਤੇ ਕਿਤੇ ਨੂੰ ਦੂਰੋਂ ਨਜ਼ਰ ਆ ਸਕਦੇ ਆ ਤੇ ਜਿਹੜੇ ਐਕਸੀਡੈਂਟ ਆ ਉਹਨਾਂ ਤੋਂ ਬਚਿਆ ਜਾ ਸਕਦਾ।
ਅਸੀਂ ਐਕਸੀਡੈਂਟ ਬੰਦ ਤੇ ਨਹੀਂ ਕਰ ਸਕਦੇ, ਲੇਕਿਨ ਕੋਸ਼ਿਸ਼ ਕਰ ਸਕਦੇ ਹਾਂ ਕਿ ਜਿਹੜੇ ਹਾਦਸੇ ਜਿਹੜੇ ਰੋਕੇ ਜਾ ਸਕਣ। Not only for ਕਾਊਜ਼, ਸਿਰਫ ਗਊਆਂ ਵਾਸਤੇ ਨਹੀਂ, ਜਿਹੜੇ ਸਟ੍ਰੇ ਡੌਗਸ ਫੌਗ ਦੇ ਵਿੱਚ ਜਿਹੜੇ ਨਹੀਂ ਨਜ਼ਰ ਆਉਂਦੇ ਧੁੰਦ ਦੇ ਵਿੱਚ, ਉਹਨਾਂ ਵਾਸਤੇ ਵੀ ਜਿਹੜੇ ਇਹਨਾਂ ਨੇ ਪੰਜ ਸੌ ਦੇ ਕਰੀਬ ਜਿਹੜੇ ਪੱਟੇ ਜਿਹੜੇ ਆ, ਕੋਈ ਵੀ ਅ, ਸ਼ਹਿਰ ਸ਼ਹਿਰ ਦਾ ਨਾਗਰਿਕ ਇਹਨਾਂ ਕੋਲੋਂ ਜਿਹੜਾ ਲੈ ਸਕਦਾ ਸਾਡੇ ਕੈਂਪ 'ਚ। ਵੀ ਫੌਗੀ ਡੇਜ਼ ਦੇ ਵਿੱਚ ਲ- ਅਸੀਂ ਪਸ਼ੂਆਂ ਦਾ ਵੀ ਬਚਾਅ ਕਰ ਸਕੀਏ ਤੇ ਕੋਈ ਇਨਸਾਨੀ ਜ਼ਿੰਦਗੀ ਅਗਰ ਬਚਾ ਸਕਦੇ ਹਾਂ ਤੇ ਬਚਾਈਏ।
ਪੂਰੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਗਾਵਾਂ ਨੂੰ ਤੇ ਛੋਟੇ ਪਸ਼ੂ, ਚਾਹੇ ਬਿੱਲੀ ਹੈ, ਚਾਹੇ ਉਹ ਕੁੱਤੇ ਹੈਗੇ ਆ, ਸਭ ਨੂੰ ਰਿਫਲੈਕਟਿਵ ਕਾਲਰ ਲਗਾ ਰਹੇ ਹਾਂ। ਸਭ ਨੂੰ ਪਸ਼ੂਆਂ ਦੀ ਸੇਵਾ ਕਰਨੀ ਚਾਹੀਦੀ ਹੈ ਤੇ ਸਭ ਨੂੰ ਵੱਧ ਤੋਂ ਵੱਧ ਲੋਕਾਂ ਨੂੰ ਇਕਜੁੱਟ ਹੋ ਕੇ ਇਸ ਸਭ ਦੀ ਸੇਵਾ ਕਰਨੀ ਚਾਹੀਦੀ ਹੈ। ਹਰ ਕਿਸੇ ਨੂੰ ਆਪਣਾ ਧਰਮ ਨਿਭਾਉਣਾ ਚਾਹੀਦਾ ਹੈ।
Great Punjab TV ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਅਕਸਰ ਹੀ ਦੇਖਿਆ ਜਾਂਦਾ ਹੈ ਕਿ ਸਰਦੀ ਦੇ ਮੌਸਮ ਦੇ ਵਿੱਚ ਸੰਘਣੀ ਧੁੰਦ ਦੇ ਕਾਰਨ ਸੜਕ ਹਾਦਸੇ ਬਹੁਤ ਜ਼ਿਆਦਾ ਹੁੰਦੇ ਨੇ। ਅੱਜ ਅਸੀਂ ਮੌਜੂਦ ਹਾਂ ਅੰਮ੍ਰਿਤਸਰ ਸਾਹਿਬ ਦੇ ਵਿੱਚ, ਜਿੱਥੇ ਕਿ ਸੜਕ ਹਾਦਸਿਆਂ ਤੋਂ ਬਚਾਅ ਬਚਾਅ ਦੇ ਲਈ ਖਾਸ ਉਪਰਾਲਾ ਕੀਤਾ ਗਿਆ ਹੈ। ਮੇਰੇ ਨਾਲ ਮੌਜੂਦ ਨੇ ਪੁਲਿਸ ਅਧਿਕਾਰੀ, ਗੱਲਬਾਤ ਕਰਦੇ ਹਾਂ। ਸਰ ਦਲਜੀਤ ਸਿੰਘ ਸਰ ਮੌਜੂਦ ਨੇ। ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ Great Punjab TV ਤੇ।
Great Punjab TV ਦਾ ਬਹੁਤ ਬਹੁਤ ਧੰਨਵਾਦ। ਤੇ ਸਾਡਾ ਜਿਹੜਾ ਇਹ ਉਪਰਾਲਾ ਕੀਤਾ ਗਿਆ, ਇਹ ਡਾਕਟਰ ਰੋਹਨ ਜੀ ਤੇ ਅ, ਆਪਣੇ ਕਰਨ ਬੇਰੀ ਜੀ, ਇਹਨਾਂ ਵੱਲੋਂ ਇਹ ਜਿਹੜਾ ਉਪਰਾਲਾ ਇਹ ਕੀਤਾ ਗਿਆ ਕਿ ਇਹ ਧੁੰਦ ਦੇ ਦਿਨਾਂ ਵਿੱਚ ਜਿਹੜੇ ਐਕਸੀਡੈਂਟ ਹੁੰਦੇ ਨੇ ਉਹਨਾਂ ਨੂੰ ਘਟਾਉਣ ਵਿੱਚ ਇਹ ਅ, ਕੰਮ ਕਰਦੇ ਰਹਿੰਦੇ ਆ। ਲੇਕਿਨ ਸ- ਪਿਛਲੇ ਕੁਝ ਟਾਈਮ ਤੇ ਵਿੱਚ ਜੂਨ ਦੇ ਵਿੱਚ ਇੱਕ ਐਕਸੀਡੈਂਟ ਹੋਇਆ ਸੀਗਾ ਹਾਥੀ ਗੇਟ, ਉਹ ਬੱਚੇ ਦੀ ਡੈਥ ਹੋ ਗਈ ਸੀਗੀ ਗਾਂ ਨਾਲ ਟਕਰਾ ਕੇ। ਸੋ ਉਹਨੂੰ ਮੁੱਖ ਰੱਖਦੇ ਹੋਏ ਇਹਨਾਂ ਨੇ ਇਹ ਕੰਮ ਜਿਹੜਾ ਫੇਰ ਦੁਬਾਰਾ ਇੱਥੋਂ ਸਟਾਰਟ ਕੀਤਾ ਕਿ ਜਿਹੜੇ ਅਵਾਰਾ ਪਸ਼ੂ ਜਾਂ ਅ, ਅਵਾਰਾ ਡੌਗ ਨੇ, ਉਹਨਾਂ ਦੇ ਗਲਾਂ ਵਿੱਚ Reflector ਪਾ ਕੇ ਕਿ ਰਾਤ ਦੇ ਟਾਈਮ ਜਿਹੜੇ ਜਗਦੇ ਆ ਤੇ ਕਿਤੇ ਨੂੰ ਦੂਰੋਂ ਨਜ਼ਰ ਆ ਸਕਦੇ ਆ ਤੇ ਜਿਹੜੇ ਐਕਸੀਡੈਂਟ ਆ ਉਹਨਾਂ ਤੋਂ ਬਚਿਆ ਜਾ ਸਕਦਾ। ਇਹ ਸਾਡੇ ਇਹ- ਇਹਨਾਂ ਦੇ ਐਨਜੀਓ ਜਿਹੜੀ ਆ ਉਹਨਾਂ ਵੱਲੋਂ ਔਰ ਸਾਡੇ ਜਿਹੜੇ ਪੰਜਾਬ ਪੁਲਿਸ ਵੱਲੋਂ, ਟ੍ਰੈਫਿਕ ਪੁਲਿਸ ਵੱਲੋਂ ਇਹ ਜਿਹੜਾ ਉਪਰਾਲਾ ਕੀਤਾ ਗਿਆ ਤੇ ਇਸ ਨੂੰ ਅਸੀਂ ਇਸੇ ਤਰ੍ਹਾਂ ਸੇਵਾ ਜਿਹੜੇ ਨਿਭਾਉਂਦੇ ਰਵਾਂਗੇ।
ਸਰ, ਤੁਹਾਡੇ ਵੱਲੋਂ ਬਹੁਤ ਸਾਰੇ ਸਮਾਜਿਕ ਹਿੱਤ ਲਈ ਕਾਰਜ ਕੀਤੇ ਜਾਂਦੇ ਨੇ। ਅਕਸਰ ਹੀ ਅਸੀਂ ਦੇਖਦੇ ਹਾਂ, ਤੁਹਾਡੀਆਂ ਵੀਡੀਓਜ਼ ਵੀ ਬਹੁਤ ਵਾਇਰਲ ਹੁੰਦੀਆਂ ਨੇ। ਇਹ ਸੋਚ ਤੇ ਕਿੱਥੋਂ ਤੁਹਾਨੂੰ ਪ੍ਰੇਰਨਾ ਕਿੱਥੋਂ ਮਿਲੀ? ਕਿਉਂਕਿ ਪੁਲਿਸ ਅਧਿਕਾਰੀ ਤਾਂ ਹੋਰ ਵੀ ਬਹੁਤ ਦੇਖਣੇ, ਪਰ ਇੱਕ ਆਪਣੇ ਕ- ਕੰਮ ਤੋਂ ਦੇ ਨਾਲ ਨਾਲ ਇਹ ਸਮਾਜਿਕ ਕਾਰ- ਕੰਮ ਜਿਹੜੇ ਕਰਨਾ, ਇਹ ਵੀ ਬਹੁਤ ਵੱਡੀ ਜਿਹੜੀ ਹੈ ਦੇਣ ਹੈ।
ਮਨੁੱਖਤਾ ਦੀ ਸੇਵਾ ਜਿਹੜੀ ਸਭ ਤੋਂ ਵੱਡੀ ਸੇਵਾ ਤੇ ਉਸ ਨੂੰ ਉਹਦੀ ਜ਼ਿੰਦਗੀ ਲਾਈਫ ਬਾਰੇ ਸੋਚਣਾ, ਉਹ ਤੇ ਸਭ ਤੋਂ ਵੱਡੀ ਸੇਵਾ।
ਜੀ।
ਜੇ ਅਸੀਂ ਐਕਸੀਡੈਂਟ ਹੋਣ ਤੋਂ ਬਾਅਦ ਵਿੱਚ ਜੋ ਆਪਾਂ ਅਪੀਲ ਕਰਦੇ ਹਾਂ ਕਿਸੇ ਨੂੰ, ਸਮਾਜ ਨੂੰ ਅੱਗੇ ਆਉਣ ਵਾਸਤੇ, ਬਚਾਉਣ ਵਾਸਤੇ, ਜੇ ਉਪਰਾਲੇ ਪਹਿਲਾਂ ਹੀ ਕੀਤੇ ਜਾਣ ਤੇ ਕਿਤੇ ਨਾ ਕਿਤੇ ਜੇ ਆਪਾਂ ਐਕਸੀਡੈਂਟ ਜ਼ੀਰੋ ਪਰਸੈਂਟ ਨਹੀਂ ਕਰ ਸਕਦੇ ਤਾਂ ਉਹਨੂੰ ਘਟਾ ਜ਼ਰੂਰ ਸਕਦੇ ਹਾਂ। ਸੋ ਅੱਜ ਜਿਹੜਾ ਇਹ ਉਪਰਾਲਾ ਵਾ ਸਾਡਾ, ਇਹ ਅ, ਪਸ਼ੂਆਂ ਦੇ ਗਲਾਂ ਵਿੱਚ ਰਿਫਲੈਕਟਰ ਪਾਉਣੇ ਤੇ ਪਸ਼ੂਆਂ ਦੇ ਗਲਾਂ ਦੇ ਵਿੱਚ ਇਹ ਜਿਹੜੇ ਆ ਅ, ਕੁੱਤਿਆਂ ਦੇ ਗਲਾਂ ਦੇ ਵਿੱਚ ਰਿਫਲੈਕਟਰ ਪਾਉਣੇ, ਤਾਂ ਜੋ ਜਿਹੜੇ ਇਹ ਐਕਸੀਡੈਂਟ ਹੈ ਇਹਨਾਂ ਨੂੰ ਘਟਾਇਆ ਜਾ ਸਕੇ ਤੇ ਜਿਹੜੇ ਦਿਨੋਂ ਦਿਨ ਜਿਹੜੀ ਇਨਸਾਨੀਅਤ ਅ, ਦੀ ਮਨੁੱਖਤਾ ਦੀ ਜਿਹੜੀ ਜਾਨ ਦਾ ਖੌਅ ਬਣ ਰਹੀ ਆ, ਜਿਹੜੇ ਸੜਕ ਹਾਦਸੇ, ਉਹਨਾਂ ਨੂੰ ਕਿਤੇ ਨਾ ਕਿਤੇ ਆਪਾਂ ਬਚਾਅ ਕਰ ਸਕਦੇ ਹਾਂ। ਜਿਹੜਾ ਦੋ ਹਜ਼ਾਰ ਬਾਈ ਦੀ ਫਿਗਰ ਆ, ਉਹਦੇ ਵਿੱਚ ਡਬਲਯੂ ਐਚ ਓ ਤੇ ਐਨ ਸੀ ਆਰ ਬੀ ਦੀ ਜਿਹੜੀ ਰਜਿਸਟਰਡ ਫਿਗਰ ਆ, ਉਹਦੇ ਵਿੱਚ ਇੱਕ ਲੱਖ ਤਰੇਹਠ ਹਜ਼ਾਰ ਬੰਦਾ ਉਹ ਐਕਸੀਡੈਂਟ ਵਿੱਚ ਮਾਰਿਆ ਗਿਆ, ਜਿਹੜਾ ਕਿ ਉਦੋਂ ਇਹ ਘਰੋਂ ਤੰਦਰੁਸਤ ਗਿਆ ਤੇ ਘਰ ਵਾਪਸ ਨਹੀਂ ਆਇਆ। ਸੋ ਉਹਨਾਂ ਨੂੰ ਵੇਖਦੇ ਹੋਏ ਇਹ ਜਿਹੜੇ ਧੁੰਦਾਂ ਵਾ, ਧੁੰਦਾਂ ਦੀ ਜਿਹੜੀ ਰੇਸ਼ੋ ਆ, ਇਹਨਾਂ ਵਿੱਚ ਜਿੰਨੇ ਵੀ ਐਕਸੀਡੈਂਟ ਹੁੰਦੇ ਨੇ, ਉਹ ਐਕਸੀਡੈਂਟ ਹੁੰਦੇ ਇੰਨੇ ਆ ਕਿ ਉਹ ਜਿਹੜੀ ਹੈ ਐਵਰੇਜ ਜਿਹੜੀ ਆ ਸਾਰੇ ਸਾਲ ਦੀ ਮੇਨਟੇਨ ਧੁੰਦ ਹੀ ਕਰ ਲੈਂਦੀ ਆ। ਸੋ ਧੁੰਦ ਦੇ ਦਿਨਾਂ ਵਿੱਚ ਸਾਡੀ ਅਪੀਲ ਹੈ ਲੋਕਾਂ ਦੇ ਅੱਗੇ ਵੀ, ਜਿਸ ਤਰ੍ਹਾਂ ਇਹ ਅਵਾਰਾ ਪਸ਼ੂ ਆ, ਆਪਣੀ ਸਪੀਡ ਲਿਮਟ ਨੂੰ ਕੰਟਰੋਲ ਰੱਖਣ ਔਰ ਖਾਸ ਕਰਕੇ ਜਿਹੜੀ ਲਾਈਨ ਸਾਡੀ ਜਾ ਰਹੀ ਆ ਉਸ ਲਾਈਨ ਦੇ ਵਿੱਚ ਹੀ ਚੱਲਣ, ਕਦੀ ਵੀ ਗਲਤ ਤਰੀਕੇ ਨਾਲ ਓਵਰਟੇਕ ਨਾ ਕਰਨ, ਓਵਰ ਸਪੀਡ ਗੱਡੀ ਨਾ ਚਲਾਉਣ ਤੇ ਜਦੋਂ ਧੁੰਦ ਅੱਗੇ ਪੈ ਰਹੀ ਹੈ, ਸਾਨੂੰ ਸੌ ਗਜ ਦੋ ਸੌ ਗਜ ਦਿਖਦਾ ਪਿਆ ਤੇ ਫੇਰ ਹੀ ਗੱਡੀ ਨੂੰ ਓਵਰਟੇਕ ਕਰਨ।
ਸੋ ਅੱਗੇ ਮੇਰੇ ਨਾਲ ਸਰ ਮੌਜੂਦ ਨੇ, Anti Crime and Animal Protection ਦੇ ਚੇਅਰਮੈਨ ਡਾਕਟਰ ਰੋਹਨ ਮਹਿਰਾ ਸਰ। ਕੀ ਕਹਿਣਾ ਚਾਹੋਗੇ? ਬਹੁਤ ਹੀ ਵਧੀਆ ਉਪਰਾਲਾ ਤੁਹਾਡੇ ਵੱਲੋਂ ਵੀ ਪਸ਼ੂਆਂ ਦੇ ਬਚਾਅ ਲਈ ਬਹੁਤ ਵਧੀਆ, ਪਹਿਲਾਂ ਵੀ ਬਹੁਤ ਸਾਰੇ ਉਪਰਾਲੇ ਕੀਤੇ ਗਏ ਨੇ ਤੇ ਅੱਜ ਇਹ ਖਾਸ ਉਪਰਾਲਾ ਕੀਤਾ ਜਾ ਰਿਹਾ, ਕੀ ਕਹਿਣਾ ਚਾਹੋਗੇ?
ਅ, ਬਿਲਕੁਲ ਮੈਮ, ਇਹ ਅਸੀਂ ਅਰਾਊਂਡ ਦੋ ਹਜ਼ਾਰ ਸੋਲਾਂ ਤੋਂ Traffic Education Cell Police Commissioner Amritsar ਦੇ ਨਾਲ ਅਸੀਂ ਮਿਲ ਕੇ, ਦਲਜੀਤ ਸਰ ਦੇ ਨਾਲ, ਸਲਵੰਤ ਜੀ, ਉਹਨਾਂ ਨਾਲ ਅਸੀਂ ਕਾਫੀ ਲੰਬੇ ਸਮੇਂ ਤੋਂ ਜਦੋਂ ਫੋਗੀ ਡੇਜ਼ ਆਉਂਦੇ ਨੇ, ਅਸੀਂ ਐਕਸੀਡੈਂਟ ਬੰਦ ਤੇ ਨਹੀਂ ਕਰ ਸਕਦੇ ਲੇਕਿਨ ਕੋਸ਼ਿਸ਼ ਕਰ ਸਕਦੇ ਹਾਂ ਕਿ ਜਿਹੜੇ ਹਾਦਸੇ ਜਿਹੜੇ ਰੋਕੇ ਜਾ ਸਕਣ। ਤੇ ਅਸੀਂ ਲਾਸਟ ਟਾਈਮ ਜਿਹੜਾ ਵਾ ਅ, ਸ਼ੁਰੂ ਤੋਂ ਅਸੀਂ ਟੇਪਿੰਗ ਜਿਹੜੀ ਅਸੀਂ ਕਰਦੇ ਸੀਗੇ ਰੇਡੀਅਮ ਦੀ, ਲੇਕਿਨ ਇਸ ਵਾਰ ਸਾਡੇ ਨੂੰ ਸਪੋਰਟ ਕੀਤਾ ਹੈ, ਅ, ਕਰਨ ਬੇਰੀ ਜੀ, ਜਿਨ੍ਹਾਂ ਦੀ ਸੰਸਥਾ ਵਾ ਕ- ਕਰਮਾ ਸਟਰੀਟ ਸੇਵਾ ਸੁਸਾਇਟੀ। ਇਹਨਾਂ ਨੇ ਇਸ ਵਾਰ ਬਹੁਤ ਹੀ ਅੱਛੇ ਜਿਹੜੇ ਬੈਲਟਸ ਨੇ ਮੰਗਵਾਈਆਂ ਅ, ਜੋ ਕਿ ਬਹੁਤ ਅੱਛੀਆਂ ਨੇ। ਨਾ ਤੇ ਇਹਦੇ ਤੇ ਧੁੱਪ ਦਾ ਅਸਰ ਹੋਏਗਾ, ਨਾ ਹੀ ਬਾਰਿਸ਼ ਦੇ ਨਾਲ ਇਹ ਖਰਾਬ ਹੋਣਗੀਆਂ ਜਿੰਨੀ ਦੇਰ ਤੱਕ ਇਹਨੂੰ ਕੋਈ ਖੁਦ ਨਹੀਂ ਉਤਾਰੇਗਾ। ਤੇ ਮੈਂ ਬਹੁਤ ਹੀ ਐਪਰੀਸ਼ੀਏਟ ਕਰਦਾ ਕਿਉਂਕਿ ਇਹਨਾਂ ਦੀ ਏਜ ਹਾਲੇ ਸਿਰਫ ਔਰ ਸਿਰਫ ਵੀਹ ਇਅਰਸ ਹੈ ਤੇ ਇਹਨਾਂ ਨੇ ਬਹੁਤ ਅੱਛਾ ਇੱਕ ਉਪਰਾਲਾ ਜਿਹੜਾ ਸ਼ੁਰੂ ਕੀਤਾ। ਤੇ ਇਹਨਾਂ ਨੇ ਪੰਜ ਸੌ ਦੇ around, not only for cows, ਸਿਰਫ ਗਊਆਂ ਵਾਸਤੇ ਨਹੀਂ, ਜਿਹੜੇ ਸਟ੍ਰੇ ਡੌਗਸ ਫੌਗ ਦੇ ਵਿੱਚ ਜਿਹੜੇ ਨਹੀਂ ਨਜ਼ਰ ਆਉਂਦੇ ਧੁੰਦ ਦੇ ਵਿੱਚ, ਉਹਨਾਂ ਵਾਸਤੇ ਵੀ ਜਿਹੜੇ ਇਹਨਾਂ ਨੇ ਪੰਜ ਸੌ ਦੇ ਕਰੀਬ ਜਿਹੜੇ ਪੱਟੇ ਜਿਹੜੇ ਆ, ਕੋਈ ਵੀ ਅ, ਸ਼ਹਿਰ ਸ਼ਹਿਰ ਦਾ ਨਾਗਰਿਕ ਇਹਨਾਂ ਕੋਲੋਂ ਜਿਹੜਾ ਲੈ ਸਕਦਾ ਸਾਡੇ ਕੈਂਪ 'ਚ।
ਸਰ, ਤੁਹਾਡੇ ਵੱਲੋਂ ਹਰ ਸਾਲ ਰਿਫਲੈਕਟਰ ਜਿਹੜੇ ਨੇ ਪਵਾਏ ਜਾਂਦੇ ਨੇ, ਇਹਦੇ ਨਾਲ ਸੜਕ ਹਾਦਸੇ ਨਾਲ ਲੋਕਾਂ ਦਾ ਤਾਂ ਬਚਾਅ ਹੋਏਗਾ, ਇਸ ਦੇ ਨਾਲ ਪਸ਼ੂਆਂ ਦਾ ਵੀ ਬਚਾਅ ਹੋਏਗਾ।
ਅ, ਬਿਲਕੁਲ ਮੈਮ, ਜੂਨ ਦੇ ਮੰਥ ਦੇ ਵਿੱਚ ਇੱਕ ਲੜਕੇ ਦੀ ਡੈਥ ਹੋਈ ਸੀਗੀ ਇਹਦੇ ਕਾ- ਅ, ਗਊ ਦੇ ਨਾਲ ਐਕਸੀਡੈਂਟ ਹੋਣ ਕਰਕੇ। ਸ਼ੁਰੂਆਤ ਅਸੀਂ ਅੱਜ ਉਸੇ ਏਰੀਆ ਤੋਂ ਕੀਤੀ ਆ, ਬਾਕੀ ਪੂਰੇ ਅੰਮ੍ਰਿਤਸਰ ਦੇ ਵਿੱਚ ਅਸੀਂ ਹੌਲੀ ਹੌਲੀ ਕਰਕੇ ਕੋਸ਼ਿਸ਼ ਕਰਾਂਗੇ ਵੀ ਫੌਗੀ ਡੇਜ਼ ਦੇ ਵਿੱਚ ਲ- ਅਸੀਂ ਪਸ਼ੂਆਂ ਦਾ ਵੀ ਬਚਾਅ ਕਰ ਸਕੀਏ ਤੇ ਕੋਈ ਇਨਸਾਨੀ ਜ਼ਿੰਦਗੀ ਅਗਰ ਬਚਾ ਸਕਦੇ ਹਾਂ ਤੇ ਬਚਾਈਏ।
ਕਿੱਥੇ ਕਿੱਥੇ, ਕਿਹੜੀ ਕਿਹੜੀ ਜਗ੍ਹਾ ਤੇ ਸਰ ਰਿਫਲੈਕਟਰਸ ਜਿਹੜੇ ਨੇ ਪਸ਼ੂਆਂ ਨੂੰ ਪਾਏ ਗਏ?
ਅ, ਬਿਲਕੁਲ ਮੈਮ, ਅਸੀਂ ਸ਼ੁਰੂਆਤ ਇੱਥੋਂ ਲੋਹਗੜ੍ਹ ਚੌਂਕ ਤੋਂ, ਆਪਣਾ ਹਾਥੀ ਗੇਟ ਤੋਂ ਜਿਹੜੀ ਸ਼ੁਰੂਆਤ ਕੀਤੀ ਹੈ। ਬਾਕੀ ਆਲ ਓਵਰ ਅੰਮ੍ਰਿਤਸਰ ਜਿੱਥੇ ਇੱਥੇ ਗਊਆਂ ਜ਼ਿਆਦਾ ਬੈਠਦੀਆਂ ਨੇ, ਰਾਮਬਾਗ ਹੋ ਗਿਆ ਜਾਂ ਪੁਤਲੀ ਘਰ ਵਾਲੀ ਸਾਈਡ ਤੇ ਹੋ ਗਿਆ, ਕੈਂਟੋਨਮੈਂਟ ਔਰ ਏਰੀਆ ਹੋ ਗਿਆ, ਸਾਰਾ ਅਸੀਂ ਹੌਲੀ ਹੌਲੀ ਦੋਨੋਂ ਸੰਸਥਾਵਾਂ ਮਿਲ ਕੇ ਅਸੀਂ ਕਵਰ ਕਰਾਂਗੇ ਟ੍ਰੈਫਿਕ ਐਜੂਕੇਸ਼ਨ ਸੈੱਲ ਦੇ ਨਾਲ।
ਸੋ ਬਹੁਤ ਹੀ ਵਧੀਆ ਉਪਰਾਲਾ। ਅੱਗੇ ਸਰ ਨਾਲ ਗੱਲਬਾਤ ਕਰਦੇ ਹਾਂ। ਸਰ ਜੀ, ਬਹੁਤ ਹੀ ਛੋਟੀ ਉਮਰ ਦੇ ਵਿੱਚ ਤੁਸੀਂ ਇਹ ਖਾਸ ਉਪਰਾਲਾ ਜਿਹੜਾ ਹੈ ਕੀਤਾ ਹੈ, ਕਿੱਥੋਂ ਪ੍ਰੇਰਣਾ ਕਿੱਥੋਂ ਮਿਲੀ ਪਹਿਲਾਂ ਤੇ ਤੁਹਾਨੂੰ?
ਦੇਖੋ ਜੀ, ਸਭ ਤੋਂ ਪਹਿਲੀ ਜਿਹੜੀ ਸਿੱਖਿਆ ਹੁੰਦੀ ਉਹ ਹਰ ਕੋਈ ਆਪਣੇ ਮਾਤਾ ਪਿਤਾ ਕੋਲ ਲੈਂਦਾ ਤੇ ਆਪਣੇ ਘਰਦਿਆਂ ਕੋਲ ਲੈਂਦਾ। ਸਾਨੂੰ ਵੀ ਜੋ ਸਿੱਖਿਆ ਹੈਗੀ ਹਮੇਸ਼ਾ ਆਪਣੇ ਘਰਦਿਆਂ ਕੋਲ, ਮਾਤਾ ਪਿਤਾ ਕੋਲ ਮਿਲੀ ਹੈ ਤੇ ਅਸੀਂ ਉਹ ਸਿੱਖਿਆ ਦੇ ਉੱਪਰ ਹੀ ਅੱਗੇ ਚੱਲਦੇ ਪਏ ਹਾਂ।
ਤੇ ਅੱਜ ਜਿਹੜਾ ਖਾਸ ਇਹ ਉਪਰਾਲਾ ਕੀਤਾ ਗਿਆ ਹੈ, ਕਿ ਕੀ ਉਪਰਾਲਾ ਹੈ?
ਜਿਸ ਤਰ੍ਹਾਂ ਕਿ ਤੁਸੀਂ ਸਭ ਨੂੰ ਪਤਾ ਹੈ ਕਿ ਅੰਮ੍ਰਿਤਸਰ ਦੇ ਵਿੱਚ ਨਹੀਂ ਬਲਕਿ ਪੂਰੇ ਪੰਜਾਬ ਦੇ ਵਿੱਚ ਜੋ ਹੈ ਸਰਦੀਆਂ ਦਸਤਕ ਦੇ ਚੁੱਕੀਆਂ ਨੇ ਤੇ ਧੁੰਦਾਂ ਬਹੁਤ ਜ਼ਿਆਦਾ ਵੱਧ ਚੁੱਕੀਆਂ ਨੇ। ਐਸੇ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਅੱਜ ਅਸੀਂ ਇੱਕ ਉਪਰਾਲਾ ਕੀਤਾ ਹੈਗਾ ਰਿਫਲੈਕਟਿਵ ਕਾਲਰ ਦਾ, ਰਾਸ਼ਟਰੀ ਗਊ ਰਕਸ਼ਾ ਮਹਾਸੰਗਮ ਦੇ ਨਾਲ ਮਿਲ ਕੇ, ਜਿਸ ਦੇ ਵਿੱਚ ਅਸੀਂ ਪੂਰੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਗਾਵਾਂ ਨੂੰ ਤੇ ਛੋਟੇ ਪਸ਼ੂ, ਚਾਹੇ ਬਿੱਲੀ ਹੈ ਚਾਹੇ ਉਹ ਕੁੱਤੇ ਹੈਗੇ ਆ, ਸਭ ਨੂੰ ਰਿਫਲੈਕਟਿਵ ਕਾਲਰ ਲਗਾ ਰਹੇ ਹਾਂ ਤਾਂ ਕਿ ਜੋ ਕਿਸੇ ਕਈ ਵਾਰੀ ਜਿਸ ਤਰ੍ਹਾਂ ਕਿ ਕਈਆਂ ਨੂੰ ਨਜ਼ਰ ਨਹੀਂ ਆਉਂਦਾ ਰਾਤ ਵੇਲੇ ਫੋਗ ਦੇ ਕਾਰਨ, ਤਾਂ ਕਿ ਨਜ਼ਰ ਆ ਜਾਣ ਤੇ ਕੋਈ ਵੀ ਦੁਰਘਟਨਾ ਹੋਣ ਤੋਂ ਬਚ ਜਾਏ, ਨਾਲ ਹੀ ਨਾਲ ਜਾਨਵਰਾਂ ਦੀ ਤੇ ਨਾਲ ਹੀ ਨਾਲ ਇਨਸਾਨਾਂ ਦੀ ਜਾਨ ਜੋ ਹੈ ਬਚ ਸਕੇ।
ਕਿਉਂਕਿ ਜ਼ਿੰਦਗੀ ਬਹੁਤ ਕੀਮਤੀ ਹੈ, ਚਾਹੇ ਉਹ ਜਾਨਵਰਾਂ ਦੀ ਹੈ, ਚਾਹੇ ਉਹ ਇਨਸਾਨਾਂ ਦੀ ਹੈ। ਤੇ ਇਹ ਜਿਹੜਾ ਧੁੰਦ ਹੈ, ਸੰਘਣੀ ਧੁੰਦ, ਫੋਗੀ ਡੇਜ਼ ਹੁੰਦੇ ਨੇ, ਇਹ ਕਈ ਵਾਰ ਕਾਰਨ ਬਣ ਜਾਂਦੇ ਤੇ ਬਹੁਤ ਕੀਮਤੀ ਜਿਹੜੀਆਂ ਜਾਨਾਂ ਨੇ ਉਹ ਜਿਹੜੀਆਂ ਚਲ ਜਾਂਦੀਆਂ ਨੇ, ਉਹਨਾਂ ਤੋਂ ਬਚਾਅ ਲਈ ਬਹੁਤ ਵਧੀਆ ਉਪਰਾਲਾ ਹੈ। ਹੋਰ ਕੀ ਕਹਿਣਾ ਚਾਹੋਗੇ?
ਅਸੀਂ ਸਭ ਨੂੰ ਇਹੀ ਕਹਿਣਾ ਚਾਹਾਂਗੇ ਕਿ ਸਭ ਨੂੰ ਪਸ਼ੂਆਂ ਦੀ ਸੇਵਾ ਕਰਨੀ ਚਾਹੀਦੀ ਹੈ ਤੇ ਸਭ ਨੂੰ ਵੱਧ ਤੋਂ ਵੱਧ ਲੋਕਾਂ ਨੂੰ ਇਕਜੁੱਟ ਹੋ ਕੇ ਇਸ ਸਭ ਦੀ ਸੇਵਾ ਕਰਨੀ ਚਾਹੀਦੀ ਹੈ। ਹਰ ਕਿਸੇ ਨੂੰ ਆਪਣਾ ਧਰਮ ਨਿਭਾਉਣਾ ਚਾਹੀਦਾ।
ਸੋ ਬਹੁਤ ਬਹੁਤ thank you. ਅੱਗੇ ਦੇਖਦੇ ਹਾਂ ਕਿ ਤੁਸੀਂ ਦੇਖ ਸਕਦੇ ਹੋ ਕਿ ਅਸੀਂ ਤੁਹਾਨੂੰ ਲਾਈਵ ਤਸਵੀਰਾਂ ਵੀ ਦਿਖਾ ਰਹੇ ਹਾਂ ਕਿ ਸਰ ਹੁਣਾਂ ਵੱਲੋਂ ਅ, ਜਿਹੜਾ ਗਾਂ ਹੈ ਉਹਨਾਂ ਨੂੰ Reflector ਕਾਲਰ ਜਿਹੜੇ ਪਹਿਨਾਏ ਜਾ ਰਹੇ ਨੇ। ਇਸ ਦੇ ਨਾਲ ਨਾਲ ਉਹਨਾਂ ਨੂੰ ਥ- ਕ- ਖਾਣ ਲਈ ਵੀ ਕੁਝ ਚੀਜ਼ਾਂ ਜਿਹੜੀਆਂ ਦਿੱਤੀਆਂ ਜਾ ਰਹੀਆਂ ਨੇ ਤੇ ਬਹੁਤ ਹੀ ਵਧੀਆ ਉਪਰਾਲਾ ਕੀਤਾ ਗਿਆ ਹੈ। ਫੋਗੀ ਡੇਜ਼ ਦੇ ਵਿੱਚ ਕ- ਇਨਸਾਨਾਂ ਅਤੇ ਜਾਨਵਰਾਂ ਦੋਵਾਂ ਦੀਆਂ ਜਿਹੜੀਆਂ ਜਾਨਾਂ ਨੇ ਉਹਨਾਂ ਨੂੰ ਬਚਾਉਣ ਲਈ ਇਹ ਬਹੁਤ ਵਧੀਆ ਉਪਰਾਲਾ ਜਿਹੜਾ ਹੈ ਕੀਤਾ ਗਿਆ ਹੈ ਤੇ ਇਹਨਾਂ ਦੇ ਇਹੀ ਕਹਿਣਾ ਹੈ ਕਿ ਅੱਗੋਂ ਵੀ ਹੋਰ ਇਹੋ ਜਿਹੇ ਉਪਰਾਲੇ ਕੀਤੇ ਜਾਣਗੇ ਤਾਂ ਤਾਂ ਜੋ ਜਿਹੜੀ ਜ਼ਿੰਦਗੀ ਹੈ ਉਹ ਬਚਾਈ ਜਾ ਸਕੇ, ਭਾਵੇਂ ਉਹ ਜਾਨਵਰਾਂ ਦੀ ਹੋਵੇ ਜਾਂ ਫਿਰ ਇਨਸਾਨਾਂ ਦੀ ਹੋਵੇ। ਕਿਉਂਕਿ ਅਕਸਰ ਹੀ ਦੇਖਿਆ ਜਾਂਦਾ ਹੈ ਕਿ ਜਦੋਂ ਤ- ਸਰਦੀ ਦਾ ਮੌਸਮ ਸ਼ੁਰੂ ਹੁੰਦਾ ਹੈ ਤਾਂ ਧੁੰਦ ਹੁੰਦੀ ਹੈ ਤੇ ਰਾਤ ਨੂੰ ਜਿਹੜਾ ਹੈ ਉਹ ਜਦੋਂ ਅ, ਜਾਨਵਰ ਰਸਤੇ ਵਿੱਚ ਆ ਜਾਂਦੇ ਨੇ ਤਾਂ ਸੜਕ ਹਾਦਸਿਆਂ ਦਾ ਲੋਕ ਸ਼ਿਕਾਰ ਹੋ ਜਾਂਦੇ ਨੇ ਤੇ ਕਈ ਵਾਰ ਇਸ ਦੇ ਇਸ ਸੜਕ ਹਾਦਸਿਆਂ ਦੇ ਕਾਰਨ ਕਈ ਵਾਰ ਜਾਨਵਰਾਂ ਨੂੰ ਵੀ ਆਪਣੀਆਂ ਜਾਨ ਜਿਹੜੀ ਹੈ ਗਵਾਉਣੀ ਪੈਂਦੀ ਹੈ। ਤੇ ਇਹ ਬਹੁਤ ਹੀ ਵਧੀਆ ਉਪਰਾਲਾ ਇਹਨਾਂ ਵੱਲੋਂ ਕੀਤਾ ਗਿਆ ਹੈ, ਪਸ਼ੂਆਂ ਦੀ ਜਿਹੜੀ ਜ਼ਿੰਦਗੀ ਉਹਨਾਂ ਦੀ ਸੰਭਾਲ ਲਈ ਵੀ ਤੇ ਇਨਸਾਨਾਂ ਦੀ ਜ਼ਿੰਦਗੀ ਦੇ ਸੰਭਾਲ ਲਈ ਵੀ। ਕੈਮਰਾਮੈਨ ਅਰਸ਼ ਦੇ ਨਾਲ ਮੈਂ ਸੁਖਜੀਤ, Great Punjab TV, Amritsar.